ਆਪਣੇ ਬੱਚੇ ਆ ਵੀ ਬਾਹਰ ਜਾਣ ਦਾ ਕਾਰਨ ਕੀ ਬਣਿਆ?
ਕਾਰਨ ਬੇਰੁਜ਼ਗਾਰੀ ਹੈ।
ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿਣਾ ਹੁੰਦਾ ਸੀ ਵੀ ਸਾਡੀ ਸਰਕਾਰ ਦੇ ਆਉਣ ਤੋਂ ਵੀ ਜੋ ਬੱਚੇ ਸਾਡੇ ਬਾਹਰ ਵੱਲ ਰੁਖ ਨਹੀਂ ਕਰਨਗੇ, ਪਰ ਹਾਲਾਤ ਅੱਜ ਇਹੋ ਜਿਹੇ ਬਣ ਗਏ ਵੀ ਸਾਡੇ ਬੱਚੇ ਨੂੰ ਬਾਹਰ ਜਾਣ ਦਾ ਕਾਰਨ ਕੀ ਆ? ਵੀ ਪੰਜਾਬ ਦੇ ਵਿੱਚ ਜੋ ਰੁਜ਼ਗਾਰ ਨਹੀਂ ਮਿਲਦਾ। ਜੇਕਰ ਰੁਜ਼ਗਾਰ ਮਿਲਦਾ, ਕਿਸੇ ਨੇ ਬੀਟੈਕ ਕੀਤੀ ਆ, ਕਿਸੇ ਨੇ ਐਮਟੈਕ ਕੀਤੀ ਆ, ਕਿਸੇ ਨੇ PhD ਕੀਤੀ ਆ, 12-12 ਹਜ਼ਾਰ ਰੁਪਏ ਸਕੂਲਾਂ 'ਚ ਨੌਕਰੀ ਮਿਲਦੀ ਆ। ਥਰਮਲ ਪਲਾਂਟ ਦੇ ਹਾਲਾਤ ਵੀ ਇਹੀ, 12-13 ਹਜ਼ਾਰ ਨੌਕਰੀ ਮਿਲਦੀ ਨੇ ਬੀਟੈਕ ਕੀਤੀ, ਐਮਟੈਕ ਕੀਤੀ ਆ। ਜੇਕਰ ਸਾਡੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਤਨਖਾਹ ਮਿਲੇ, ਮਤਲਬ 30,000 ਬੱਚੇ ਨੂੰ ਤਨਖਾਹ ਮਿਲੇ, ਤਾਂ ਮੈਂ ਗਾਰੰਟੀ ਨਾਲ ਕਹਿ ਸਕਦਾ ਵੀ ਸਾਡੇ ਬੱਚੇ ਬਾਹਰ ਜਾਣ ਦਾ ਰੁਖ ਨਹੀਂ ਕਰਨਗੇ। ਪਰ ਜਦੋਂ ਕੋਈ ਸਮਾਂ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਦੋਂ, ਉਸ ਸਮੇਂ ਗੋਰੇ ਅੰਗਰੇਜ਼ ਇੰਗਲੈਂਡ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਪੰਜਾਬ ਵਿੱਚ ਨੌਕਰ ਬਣ ਕੇ ਕੰਮ ਕਰਦੇ ਸੀ। ਉਸ ਸਮੇਂ ਸਾਡੇ ਪੰਜਾਬ ਦਾ ਇੱਕ ਆਨਾ ਸੀ ਤੇ ਇੰਗਲੈਂਡ ਦੇ 12 ਪਾਉਂਡ ਸੀਗੇ, ਇੰਨਾ ਫਰਕ ਸੀਗਾ। ਪਰ ਅੱਜ ਹਾਲਾਤ ਕੀ ਬਣ ਗਏ ਵੀ ਸਾਡੇ 60 ਰੁਪਈਆ ਜਾਂ ਕੈਨੇਡਾ ਦਾ 1 ਡਾਲਰ ਆ। ਇਹ ਹਾਲਾਤ ਤਾਂ ਬਣੇ ਤੇ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਪੰਜਾਬ ਦੀ ਸਰਕਾਰ ਆ, ਕੇਂਦਰ ਸਰਕਾਰ ਆ, ਇਹਨਾਂ ਦੀ ਸੋਚ ਘਟੀਆ ਹੋਣ ਕਰਕੇ ਸਾਡੇ ਬੱਚੇ ਨੂੰ ਬਾਹਰ ਜਾਣਾ ਪੈਂਦਾ। DA ਦੇ ਵਿੱਚ 16% ਵਾਧੇ ਦੀ ਗੱਲ ਹੈ, ਕਿਉਂਕਿ ਕੇਂਦਰ ਸਰਕਾਰ ਦਾ DA ਜੋ ਉਹ 58% ਆ, ਪੰਜਾਬ ਦੇ ਮੁਲਾਜ਼ਮਾਂ ਦਾ DA 42% ਆ, 16% ਦਾ ਬਹੁਤ ਵੱਡਾ ਫਰਕ ਆ। ਪਰ ਮਾਨ ਸਰਕਾਰ ਬੇਈਮਾਨ ਹੋਣ ਕਰਕੇ ਤਰਨ ਤਾਰਨ ਵਿੱਚ, ਲੁਧਿਆਣੇ ਦੇ ਵਿੱਚ, ਜਲੰਧਰ ਵਿੱਚ, ਮੋਹਾਲੀ ਦੇ ਵਿੱਚ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਵਿੱਚ ਜੋ ਮਾਨ ਸਰਕਾਰ ਦੇ ਲਾਰਿਆਂ ਦੀ ਪੋਲ ਖੋਲ੍ਹੀ ਗਈ। ਛੇਵੇਂ ਪੇ ਕਮਿਸ਼ਨ ਦੇ ਏਰੀਏ ਦੀ ਗੱਲ ਆ, ਲਗਭਗ 18,000 ਕਰੋੜ ਦੇ ਉੱਪਰ ਬਣਦਾ, ਪਰ ਉਹ ਦੇਣ ਨੂੰ ਵੀ ਸਰਕਾਰ ਤਿਆਰ ਨਹੀਂ। ਜਿਸ ਕਰਕੇ ਇਹ ਵੀ ਮੰਗ ਕਰਦੇ ਹਾਂ ਅਸੀਂ, ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ 2022 ਦੇ ਵਿੱਚ ਸਰਕਾਰ ਨੇ ਸਰਕੂਲਰ ਜਾਰੀ ਕੀਤਾ ਸੀ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਆ ਜੋ 1972 ਸਾਲ ਲਾਗੂ ਨਹੀਂ ਕੀਤੀ ਗਈ। ਅਸੀਂ ਮਾਨ ਸਰਕਾਰ ਮੰਗ ਕਰਦੇ ਹਾਂ ਵੀ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ ਤੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ ਦੇ ਵਿੱਚ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀ ਭਰੀਆਂ ਜਾਣ। ਜੋ ਠੇਕੇਦਾਰਾਂ ਕੋਲ ਕੰਮ ਕਰਦੇ ਕੱਚੇ ਕਾਮੇ ਆ, ਜਿਹਨਾਂ ਤਨਖਾਹ 12,000 ਆ ਜਾਂ 15,000 ਆ, ਉਹਨਾਂ ਨੂੰ ਇਹਦੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ, ਨਹੀਂ ਰੈਗੂਲਰ ਕੀਤਾ ਜਾਵੇ। ਅਸੀਂ ਦੁਬਾਰਾ ਫੇਰ ਮੰਗ ਕਰਦੇ ਹਾਂ ਚੀਫ ਇੰਜੀਨੀਅਰ ਰੋਪੜ ਤੋਂ ਅਤੇ ਚੀਫ ਇੰਜੀਨੀਅਰ ਥਰਮਲ ਲਹਿਰਾ ਮੁਹੱਬਤ ਤੋਂ ਕਿ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ, ਕਿਉਂਕਿ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਵੀ ਰੋਪੜ ਥਰਮਲ ਹੋਵੇ ਜਾਂ ਲਹਿਰਾ ਮੁਹੱਬਤ ਥਰਮਲ ਹੋਵੇ, ਤਿੰਨ ਤਿੰਨ ਲੋਕੇਸ਼ਨਾਂ 'ਤੇ ਇੱਕ ਇੱਕ ਕਰਮਚਾਰੀ ਕੰਮ ਕਰਦਾ। ਹਾਲਾਤ ਇਹੋ ਜਿਹੇ ਬਣ ਚੁੱਕੇ ਆ। ਅਨਸਕਿਲਡ ਸਕਿੱਲਡ ਵਰਕਰ ਦੀਆਂ ਪੋਸਟਾਂ ਬਹੁਤ ਖਾਲੀ ਪਈਆਂ ਨੇ, ਇਸ ਤਰ੍ਹਾਂ ਹੀ JP ਦੀਆਂ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਜੋ DPC meeting ਕਰਕੇ JP ਤੋਂ APA, skilled ਤੋਂ JPA, AP ਤੋਂ ਡੈਸਕ ਕੰਟਰੋਲਰ, ਜਾਂ ਆਉਣ ਵਾਲੇ ਸਮੇਂ ਵਿੱਚ ਜੋ ਲੀਡਿੰਗ ਫਾਇਰਮੈਨ ਦੀਆਂ ਪੋਸਟਾਂ ਖਾਲੀ ਪਈਆਂ ਨੇ, ਫਾਇਰਮੈਨ ਦੀਆਂ ਪੋਸਟਾਂ ਖਾਲੀ ਪਈਆਂ ਨੇ, ਇਹ ਹਾਲਾਤ ਇੰਨੇ ਬਣ ਚੁੱਕੇ ਆ ਵੀ ਫਾਇਰਮੈਨ ਦੀ ਜੋ ਪੋਸਟ ਆ।
ਧੰਨਵਾਦ ਜੀ। ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।